ਹਾਂ ਵੀ ਛੋਟੀਏ ਭੈਣੇ, ਕੀ ਕਰੀ ਜਾਨੀ ਆ?
ਤੁਹਾਨੂੰ ਨਹੀਂ ਦਿੰਦਾ, ਝਾੜੂ ਫੇਰਦੀ ਪਈ ਆ।
ਤੈਨੂੰ ਛੇੜਨਾ ਹੀ ਮਾੜਾ ਵਾ, ਤੇ ਪਾਤੀ ਪਾਉਣਾ ਸਵੇਰੇ ਸਵੇਰੇ ਤੂੰ।
ਉੱਠ ਮੇਰੇ ਮੰਜੇ ਤੋਂ, ਮੰਜੇ ਮੇਰੇ ਤੇ ਬੈਠਾ ਵਾਂ।
ਹਾਂ, ਤੂੰ ਮੰਜੇ ਤੇ ਨਾਂ ਲਿਖਿਆ ਵਾ, ਤੇਰਾ ਮੰਜਾ ਇੱਥੇ।
ਮੇਰਾ ਮੰਜਾ ਵਾ।
ਉਹ ਜਾ ਕੰਮ ਕਰ, ਮੇਰਾ ਮੰਜਾ ਆ।
ਮੇਰਾ ਮੰਜਾ ਵਾ।
ਤੈਨੂੰ ਲੜਾਈ ਤੋਂ ਇਲਾਵਾ ਕੋਈ ਹੋਰ ਵੀ ਕੰਮ ਹੈਗਾ ਕਿ ਨਹੀਂ? ਹੈ ਜੀ ਪਹਿਲਾਂ ਜਾ ਕੰਮ ਕੁਮ ਕਰ ਆਪਣਾ।
ਉਹ ਤੂੰ ਕਰ, ਮੰਜਾ ਤਾਂ ਮੇਰਾ ਵਾ।
ਇਹ ਸਵੇਰੇ ਸਵੇਰੇ ਪਤਾ ਨਹੀਂ ਫੇਰ ਸ਼ੁਰੂ ਹੋ ਗਏ।
ਉਹ ਵੇਖ ਲੂੰਗਾ ਤੈਨੂੰ ਮੈਂ ਵੱਡੇ ਬਦਮਾਸ਼ ਨੂੰ।
ਉਹ ਤੈਨੂੰ ਵੇਖ ਲੂੰਗਾ, ਵੱਡਾ ਤੂੰ ਬਦਮਾਸ਼ ਬਣਿਆ ਫਿਰਦਾ। ਕਦੀ ਕੁੱਤੇ ਨੂੰ ਸੋਟੀ ਮਾਰੀ ਓ?
ਉਹ ਭਰਾ, ਜਾ ਕੰਮ ਕਰ ਆਪਣਾ।
ਤੂੰ ਕਰ ਆਪਣਾ ਜਾ ਕੰਮ।
ਬਦਮਾਸ਼ੀ ਤੇ ਤੂੰ ਮੇਰੀ ਅਜੇ ਵੇਖੀ ਨਹੀਂ।
ਆਹੋ, ਤੂੰ ਰੋਜ਼ ਬੰਦੇ ਮਾਰ ਕੇ ਸੌਂਦਾ ਵਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਆਪਾਂ ਤੁਹਾਨੂੰ ਅੱਜ ਲੜਾਈ ਵਿਖਾਉਣ ਲੱਗੇ ਆ, ਸਾਡੀ ਮਹੱਲੇ ਦੀ ਲੜਾਈ, ਉਹ ਵੀ ਸਾਡੇ ਗਵਾਂਢੀਆਂ ਦੀ, ਤੇ ਸਾਰੇ ਜਣੇ ਜ਼ਰੂਰ ਵੇਖ ਕੇ ਜਾਇਓ।
ਉਹ ਜਾ ਜਾ ਕੰਮ ਕਰ ਆਪਣਾ, ਕਿਰਲੀ ਤੋਂ ਡਰ ਕੇ ਭੱਜਣ ਵਾਲਿਆ। ਓਏ ਅੱਜ ਮੈਂ ਪਿੱਟ ਸਿਆਪਾ ਨਿਬੇੜਨਾ ਹੀ ਨਿਬੇੜਨਾ ਸਾਰਾ। ਮੈਂ ਅੱਜ ਚੱਲਦਾ ਵਾਂ, ਕਰਦਾ ਫੈਸਲਾ ਇਸ ਘਰ ਦਾ।
ਜਾ ਕਰ ਲਾ ਫੈਸਲਾ ਜਿਹਦੇ ਨਾਲ ਕਰਨਾ।
ਮੇਰਾ ਵੀ ਨਾਂ ਵਟਾ ਦੀਂ ਜੇ ਮੈਂ ਨਾ ਕੰਧ ਮਰਵਾਈ ਤੇ। ਚੱਲਿਆ ਮੈਂ।
ਚੱਲ ਸਰਪੰਚ, ਚੱਲ ਚੱਲੀਏ।
ਮੈਂ ਚੱਲਿਆ ਸਰਪੰਚ ਵੱਲ ਈ।
ਚੱਲ, ਮੈਂ ਵੀ ਚੱਲਦਾ ਤੇਰੇ ਨਾਲ ਹੀ।
ਮੈਂ ਭੈਣ ਕਿਤੇ ਮੈਨੂੰ ਵੀ ਨਾ ਵਿੱਚ ਇਹ ਵਿਛਾ ਲੈਣਾ। ਮੈਂ ਭਰਾ ਲੁੱਕ ਕੇ ਹੀ ਰਹਿਣਾ।
ਵੱਡਾ ਬਣਿਆ ਫਿਰਦਾ ਤੂੰ।
ਤੂੰ ਬਣਿਆ ਫਿਰਦਾ।
ਇਹਨਾਂ ਦਾ ਨਹੀਂ ਕੁਝ ਬਣ ਸਕਦਾ, ਅੱਕ ਗਈ ਆ ਮੈਂ।
ਆਓ ਜੀ, ਤੁਹਾਨੂੰ ਇਹਨਾਂ ਨਮੂਨਿਆਂ ਦੀ ਵਿਖਾਉਂਦੇ ਆ ਪੰਚਾਇਤ ਇਕੱਠੀ ਹੋ ਦੇ ਵਿੱਚ ਲੜਾਈ।
ਅੱਜ ਰੋਜ਼ ਦਾ ਜੱਬ ਤੇਰਾ ਨਿਬੇੜਨਾ।
ਹਾਂ ਜੀ, ਮਾਨੂ ਕਿੱਧਰ ਹੈ?
ਉਹ ਬਸ ਲੰਬਰਦਾਰਾ, ਇੱਥੋਂ ਚੱਲੇ ਮਾੜਾ ਸਰਪੰਚ ਨਾਲ ਕੰਮ ਹੀ।
ਇਹ ਤੁਹਾਡਾ ਰੋਜ਼ ਦਾ ਸਿਆਪਾ ਨਹੀਂ ਗਾ ਨਿਬੜਨਾ।
ਓਏ ਆ ਜਾ ਯਾਰ।
ਇਹਨਾਂ ਦਾ ਪੱਟ ਸਿਆਪਾ ਇਹੋ ਰਹਿਣਾ ਵਾ। ਅੱਜ ਮੈਂ ਵੀ ਵੇਖਣਾ ਵਾ ਜਾ ਕੇ ਸਰਪੰਚ ਘਰ ਇਹਨਾਂ ਦਾ ਕੀ ਫੈਸਲਾ ਹੁੰਦਾ।
ਲੋ ਜੀ, ਲੰਬਰਦਾਰ ਹੁਣੀ ਵੀ ਚਲ ਗਏ ਨੇ ਤੇ ਹੁਣ ਆਪਾਂ ਤੁਹਾਨੂੰ ਲਾਈਵ ਟੈਲੀਕਾਸਟ ਵਿਖਾਉਂਦੇ ਆ ਤੇ ਕੀ ਹੁੰਦਾ ਉੱਥੇ ਜਾ ਕੇ।
ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂਜੀ, ਦੱਸੋ।
ਮੈਂ ਵੀ ਬੱਚਿਆਂ ਨੂੰ ਛੁੱਟੀਆਂ ਪਈਆਂ।
ਹਾਂਜੀ।
ਤੇ ਉਹਨਾਂ ਨੂੰ ਕਿਤੇ ਘੁਮਾ ਫਿਰਾ ਲਿਆਈਏ।
ਠੀਕ ਆ, ਕੋਈ ਨਹੀਂ, ਚੱਲ ਜਾਂਗੇ। ਕਿੱਥੇ ਜਾਣਾ?
ਸ਼ਿਮਲੇ ਵੱਲ ਚੱਲੀਏ, ਗਰਮੀ ਬਹੁਤ ਪੈ ਰਹੀ ਹੈ ਨਾ।
ਚਲੋ ਕੋਈ ਨਹੀਂ, ਜਿੱਦਾਂ ਕਹੋ ਤੁਸੀਂ ਕਰ ਲਾਂਗੇ।
ਚਲੋ ਠੀਕ।
ਕਦੋਂ ਜਾਣਾ ਹੁਣ ਕਰ ਲਿਓ ਸਲਾਹ ਬੱਚਿਆਂ ਨਾਲ।
ਚੱਲ, ਤੈਨੂੰ ਦੱਸਦਾ ਪਤਾ, ਅੱਜ ਸਰਪੰਚ ਨਾਲ ਗੱਲ ਕਰਕੇ ਲਾਉਣੀ ਬੰਨੇ, ਤੈਨੂੰ ਵੀ ਪਤਾ ਲੱਗ ਜੂਗਾ।
ਖੜਕਾ ਗੇਟ ਹੁਣ।
ਠੀਕ।
ਆ ਬਾਹਰ ਖੜਕਾ ਜਿਹਾ ਕਦਾ ਹੋਈ ਜਾਂਦਾ ਦਰਵਾਜ਼ੇ ਦਾ? ਦੇਖ ਕੇ ਆਓ ਕੌਣ ਆਇਆ ਭਲਾ।
ਹੁਣ ਮੈਂ ਜਾਵਾਂ?
ਆ ਵੇਖ ਕੇ ਆਓ ਕੌਣ ਆ।
ਆੜ।
ਤੂੰ ਖੜਕਾ, ਸਲਾਹ ਤਾਂ ਤੇਰੀ ਹੀ ਨਾ, ਤੂੰ ਹੀ ਲੈ ਕੇ ਆਇਆ ਵਾ, ਖੜਕਾ, ਤੂੰ ਹੀ ਖੜਕਾ ਹੁਣ।
ਵੇਖੀ ਜਾਂਦਾ ਬਾਗੜ ਬਿੱਲੇ ਨੂੰ। ਖੜਕਾ।
ਆਪ ਹੀ ਖੜਕਾ ਲਾ।
ਆਪ ਹੀ ਖੜਕਾ ਲਾ।
ਕਦੇ ਦਾ ਖੜਕਾ ਕਰੀ ਜਾਂਦੇ ਆ।
ਉਹ ਸਰਪੰਚ ਸਾਹਿਬ।
ਉਹ ਕੀ ਆਖਰ ਆਈ ਹੈ, ਖੋਲ ਦਿੰਨੇ ਦਰਵਾਜ਼ਾ। ਰੁਕ ਜਾ। ਨੀ ਕੀ ਆਖਰ ਆਈ ਹੈ, ਖੋਲ ਦਿੰਨੇ ਆ। ਤੁਸੀਂ ਤੁਹਾਡਾ ਬੂਹਾ ਹੀ ਪੁੱਟ ਕੇ ਲੈ ਜਾਣਾ ਲੱਗਦਾ।
ਓ ਭੈਣ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹਾਂ, ਕਿੱਧਰ?
ਸਰਪੰਚ ਸਾਹਿਬ ਘਰੇ?
ਘਰੇ ਹੀ, ਘਰੇ ਹੀ ਆ।
ਨਹੀਂ, ਗੇਟ ਅਸੀਂ ਕਾਹਲੀ ਪੁੱਟਣਾ ਤੁਹਾਡਾ, ਅਸੀਂ ਕਿਹੜੇ ਦੱਸੋ ਕਬਾੜ ਵਾਲੇ ਆ।
ਤੁਸੀਂ ਤੇ ਭੰਨੀ ਜਾਂਦੇ, ਭੰਨੀ ਜਾਂਦੇ ਦਰਵਾਜ਼ਾ। ਹਾਂ, ਦੋਵੇਂ ਭਰਾ ਬੜੀ ਸਲਾਹ ਨਾਲ ਆਏ ਆ, ਉਹਦਾ ਤੁਸੀਂ ਲੜਦੇ ਰਹਿੰਦੇ।
ਉਹ ਭੈਣ ਜੀ, ਕੰਮ ਹੀ ਇਦਾਂ ਦਾ ਪੈ ਗਿਆ।
ਹਾਂਜੀ, ਕੌਣ ਆ? ਆਉਂਦੇ, ਆਉਂਦੇ ਇਹਨਾਂ ਨੂੰ। ਕੋਈ ਗੱਲ ਨਹੀਂ ਮਨਿੰਦਰ, ਕੀ ਆਂਦੇ ਆ?
ਆ ਜਾਓ।
ਆ ਜਾਓ।
ਅੱਜ ਲੜਾਈ ਦਾ ਸਾਰਾ ਫਾਹ ਵੱਢਣਾ ਹੀ ਹੁਣ। ਰੋਜ਼ ਦੀ ਘੈਂ ਘੈਂ ਜਿਹੜੀ ਤੇਰੀ ਮੁਕਾਉਣੀ ਮੁਕਾਉਣੀ।
ਆ ਜਾਓ, ਆ ਜਾਓ, ਕਿੱਧਰ ਆਏ?
ਸਤਿ ਸ੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਕੀ ਹਾਲ ਜੀ?
ਹੋਰ, ਠੀਕ ਠਾਕ ਜੀ?
ਵਧੀਆ, ਵਧੀਆ ਜੀ, ਵਧੀਆ, ਵਧੀਆ, ਠੀਕ ਕਹਿਣਾ ਕੀ ਹੈ ਸਰਪੰਚ ਸਾਹਿਬ?
ਵਧੀਆ, ਹੋਰ ਬੈਠੋ। ਪਾਣੀ ਪੀਓਗੇ?
ਪਾਣੀ ਵੀ ਪੀ ਲਾਂਗੇ, ਪਰ ਇੱਕ ਨਾ ਸਾਡਾ ਕੰਮ ਵਾ, ਇਹ ਤੁਸੀਂ ਸੁਧਾਰ ਸਕਦੇ ਜੀ।
ਕੀ ਗੱਲ?
ਹੋਰ ਬੰਦਾ ਕੋਈ ਨਹੀਂ ਸੁਧਾਰ ਸਕਦਾ। ਇਹਦੀ ਤੇ ਮੇਰੀ ਲੜਾਈ ਬਹੁਤ ਹੁੰਦੀ ਜੀ।
ਹਾਂਜੀ।
ਅਸੀਂ ਸੋਚਿਆ ਵਾ ਕਿ ਅਸੀਂ ਅੱਡ ਹੋ ਜਾਈਏ।
ਅੱਛਾ।
ਤੁਹਾਨੂੰ ਪਤਾ ਇੱਕ ਦੋ ਤੇ ਕਮਰੇ ਸਾਡੇ।
ਹਾਂਜੀ।
ਉਹ ਚ ਅਸੀਂ ਕੰਧ ਮਾਰਨੀ।
ਕੰਧ ਮਾਰਨੀ? ਹਾਂ ਮੂਰਖੋ, ਤੁਹਾਡੇ ਦੋ ਕਮਰੇ ਆ ਤੇ ਦੋਵਾਂ 'ਚ ਤੁਸੀਂ ਕੰਧ ਮਾਰਨੀ?
ਉਹ ਕੱਲੇ ਸਰਪੰਚ ਸਾਹਿਬ ਦੋ ਕਮਰੇ ਨਹੀਂ ਆ।
ਹਾਂਜੀ।
ਅੱਧਾ ਮਰਲਾ ਥਾਂ ਵੀ ਹੈਗਾ ਜੀ।
ਅੱਛਾ। ਤੇ ਕਮਰੇ ਤੇ ਦੋ ਹੀ ਆ ਨਾ, ਕੰਧ ਤੇ ਉਹ 'ਚ ਹੀ ਵੱਜਣੀ ਆ।
ਬਸ ਇਹ ਮੇਰੇ ਨਾਲ ਲੜਦਾ, ਬਹਿਸ ਬਸਾਈ ਬੜੀ ਕਰਦਾ। ਮੈਂ ਸੋਚਿਆ ਚੱਲ ਤੁਸੀਂ ਫੈਸਲਾ ਕਰ ਸਕਦੇ ਸਾਡਾ।
ਹੁਣ ਕੀ ਕਰਨਾ ਦੱਸੋ ਤੁਸੀਂ?
ਅਸੀਂ ਕੰਧ ਮਾਰਨੀ ਆ, ਇੱਕ ਹਿੱਸਾ ਇਹਦੇ ਵੱਲ, ਇੱਕ ਹਿੱਸਾ ਮੇਰੇ ਵੱਲ।
ਅੱਛਾ।
ਸਰਪੰਚ ਸਾਹਿਬ, ਸਾਡੀ ਕੰਧ ਮਰਾਓ ਵਿੱਚ।
ਇਹ ਕੰਧ ਮਾਰਨੀ ਆ ਤੇ ਕਿਸੇ ਮਿਸਤਰੀ ਕੋਲ ਜਾਓ, ਮੈਂ ਮਿਸਤਰੀ ਥੋੜਾ ਵਾ।
ਉਹ ਸਰਪੰਚ ਸਾਹਿਬ, ਤੁਸੀਂ ਸਮਝੇ ਨਹੀਂ। ਹਾਂਜੀ। ਉਹ ਸਾਡਾ ਰੋਜ਼ ਦਾ ਕੁੱਤ ਕਲੇਸ਼ ਖਤਮ ਹੋ ਜਾਊਗਾ। ਅਸੀਂ ਤਾਂ ਕਰਕੇ ਕੰਧ ਕਹਿੰਦੇ ਆ ਵੀ ਤੁਸੀਂ ਨਾਲ ਹੋ ਕੇ ਕਰਵਾਓ ਇੰਨਾ ਕੁ ਕੰਮ ਸਾਡਾ।
ਠੀਕ ਆ, ਤੁਸੀਂ ਏਦਾਂ ਕਰੋ, ਪਿੰਡ ਦੇ ਮੋਤਬਰ ਬੰਦੇ ਚਾਰ ਲਿਆਓ, ਮੈਂਬਰ ਲਿਆਓ, ਲੰਬਰਦਾਰ ਲਿਆਓ ਤੇ ਤੁਹਾਡਾ ਬਹਿ ਕੇ ਫੈਸਲਾ ਕਰਾ ਦਿੰਦੇ ਆ। ਠੀਕ ਆ।
ਉਹ ਸਰਪੰਚ ਸਾਹਿਬ, ਏਡਾ ਝਿੰਜਰ ਇਕੱਠਾ ਕਿਉਂ ਕਰਨਾ ਏ? ਦੋ ਕਮਰੇ ਸਾਡੇ, ਉਹ ਵਿੱਚ ਮਾਰਨੀ ਤੇ ਕੰਧ ਹੀ ਆ।
ਨਹੀਂ, ਨਹੀਂ, ਏਦਾਂ ਕਰੋ, ਲੰਬਰਦਾਰ ਲਿਆਓ, ਬੰਦੇ ਚਾਰ ਲਿਆਓ ਤੇ ਤੁਹਾਡੀ ਬਹਿ ਕੇ ਗੱਲ ਕਰਾਈਏ। ਠੀਕ ਆ?
ਕੋਈ ਨਹੀਂ, ਲੰਬਰਦਾਰ ਸਾਹਿਬ ਲੈਨੇ ਆ, ਕੋਈ ਗੱਲ ਨਹੀਂ, ਬੁਲਾ ਲੈਨੇ।
ਏਦਾਂ ਥੋੜਾ ਹੁੰਦਾ। ਲੈ ਆਇਓ ਉਹਨੂੰ ਤੇ ਇੱਥੇ ਬਹਿ ਕੇ ਤੁਹਾਡੀ ਕੰਧ ਮਰਵਾ ਦਿੰਦੇ ਆ।
ਉਹ ਚੱਲ ਓਏ ਛੋਟਿਆ, ਚੱਲ ਲੈ ਕੇ ਆ ਲੰਬਰਦਾਰ, ਸੱਦ ਕੇ ਲਿਆ।
ਜਾ ਆਪੇ ਲੈ ਆ।
ਨਹੀਂ ਨਹੀਂ, ਤੂੰ ਲੈ ਕੇ ਜਾ ਭਰਾਵਾ, ਛੇਤੀ ਕਰ।
ਉਹ ਤੂੰ ਜਾ, ਫੈਸਲਾ ਤੇਰਾ ਹੀ।
ਤੁਸੀਂ ਏਦਾਂ ਕਰੋ, ਦੋਵੇਂ ਹੀ ਜਾਓ। ਉਹ ਲੈ, ਉਹ ਆ ਹੀ ਗਏ ਲੰਬਰਦਾਰ, ਖਲੋ ਜਾਓ।
ਉਹ ਲੈ।
ਉਹ ਆ ਹੀ ਗਏ ਲੰਬਰਦਾਰ ਜੀ। ਆ ਜਾਓ ਲੰਬਰਦਾਰ ਜੀ, ਆ।
ਸਰਪੰਚ ਸਾਹਿਬ ਜੀ, ਕੀ ਚੱਲਣ ਡਿਆ ਇਹਨਾਂ ਦਾ ਲਫੜਾ? ਇਹ ਕੀ ਝੰਜਾ ਚੱਲਣ ਡਿਆ? ਮੈਂ ਵੀ ਇਹਨਾਂ ਦੀ ਸੁਣ ਕੇ ਆ, ਲੜਾਈ ਕਰਦੇ ਘਰ, ਬੜਾ ਇਹਨਾਂ ਰੌਲਾ ਰੱਪਾ ਜਿਹਾ ਪਾਇਆ ਸੀ।
ਇਹਨਾਂ ਦਾ ਨਿਬੇੜੋ ਕਿਸ ਤਰ੍ਹਾਂ ਕਿ ਰੋਜ਼ ਦਿਹਾੜੀ ਇਹਨਾਂ ਦਾ ਪਿੱਟ ਸਿਆਪਾ ਪਿਆ ਰਹਿੰਦਾ।
ਆਹੋ, ਮੈਂ ਤਾਂਹੀਓ ਕਿਹਾ ਸੀ, ਮੈਂ ਮੈਂਬਰ ਨੂੰ, ਲੰਬੜਦਾਰ ਲਿਆਓ ਤੇ ਮੈਂਬਰ ਲਿਆਓ ਤੇ ਤੁਹਾਡੀ ਕੰਧ ਮਰਵਾ ਦਿੰਦੇ। ਕੰਧ ਦਾ ਜੇ ਝਗੜਾ ਚੱਲਣ ਡਿਆ।
ਆਹੋ, ਤੇ ਉਹ ਵੇਖੋ, ਤੁਸੀਂ ਬੈਠੇ ਜੋ, ਹੁਣ ਕਰੋ।
ਹਾਂਜੀ।
ਜਿੱਦਾਂ ਦਾ ਹੱਲ ਹੁੰਦਾ ਉਸ ਹਿਸਾਬ ਨਾਲ ਕਰ
ਆ ਤਾਂਹੀਓ ਮੈਂ ਸੱਦਿਆ ਨਾ ਤੁਹਾਨੂੰ ਵੀ, ਮੈਂ ਉਹਨਾਂ ਨੂੰ ਚਾਰ ਬੰਦੇ ਲਿਆਓ ਪੰਚਾਇਤ ਤੇ ਤੁਹਾਡਾ ਬਹਿ ਕੇ ਫੈਸਲਾ ਕਰਾਉਂਦੇ ਆ।
ਹਾਂ।
ਹੁਣ ਦੋ ਇਹਨਾਂ ਦੇ ਕੋਠੇ ਆ ਤੇ ਵਿੱਚ ਕਹਿੰਦੇ ਕੰਧ ਮਾਰਨੀ ਆ। ਹੁਣ ਤੁਸੀਂ ਦੱਸੋ, ਤੁਸੀਂ ਸਿਆਣੇ ਜੇ, ਵੀ ਕੰਧ ਵਿੱਚ ਵੱਜ ਗਈ ਤੇ ਕਿੱਦਾਂ ਗੱਡੀ ਚੱਲੂ ਇਹਨਾਂ ਦੀ?
ਉਹ ਤਾਂ ਫਿਰ ਸਿੰਗਲ ਸਿੰਗਲ ਕੋਠਾ ਰਹਿ ਗਿਆ ਫਿਰ ਇਹਨਾਂ ਦਾ, ਨਾ ਉਧਰ ਨਾ ਉਧਰ।
ਹਾਂ, ਇਹਨਾਂ ਦਾ ਹੁਣ ਅੱਧਾ ਮਰਲਾ ਥਾਂ ਇੱਕ ਵਾ ਤੇ ਦੋ ਕਮਰੇ ਇਹਨਾਂ ਦੇ, ਤੇ ਹੁਣ ਅੱਧੇ ਮਰਲੇ ਚੋਂ ਕੀ ਆਊਗਾ? ਤਾਂ ਹੀ ਮੈਂ ਤੁਹਾਨੂੰ ਸੱਦਿਆ ਵੀ ਲੰਬੜਦਾਰ ਨੂੰ ਲਿਆਓ ਤੇ ਮੈਂਬਰ ਸਾਹਿਬ ਲਿਆਓ ਤੇ ਤੁਹਾਡਾ ਬਹਿ ਕੇ ਤੇ ਕੰਧ
ਉਹ ਅੱਧਾ ਮਰਲਾ ਤੇ ਫਿਰ ਇਹਨਾਂ ਨੂੰ ਪਾਈਆ ਪਾਈਆ ਆ ਗਿਆ, ਕੀ ਆਉਣਾ ਇਹਨਾਂ ਨੂੰ?
ਤਾਂ ਹੀ ਮੈਂ ਸੱਦਿਆ ਨਾ ਤੁਹਾਨੂੰ, ਮੈਂ ਵੀ ਲੰਬੜਦਾਰ ਨੂੰ ਵੀ ਲਿਆਓ ਤੇ ਮੈਂਬਰ ਸਾਹਿਬ ਵੀ ਲਿਆਓ ਤੇ ਤੁਹਾਡੀ ਬਹਿ ਕੇ ਗੱਲ ਕਰਾਉਂਦੇ ਤੁਹਾਡੀ।
ਇੱਕ ਬੰਨੇ ਕਰ ਲੈਣ ਤੇ ਚੰਗਾ, ਇੱਕ ਜਣਾ ਰੱਖ ਲੈ ਤੇ ਇੱਕ ਜਣਾ ਪੈਸੇ ਦੇ ਦੇ।
ਪਰ ਮੰਨਦੇ ਨਹੀਂ ਆ ਨਾ ਇਹ। ਇਹਨਾਂ ਦੇ ਕਲੇਸ਼ ਪਾਈ ਆ, ਜਾਨ ਖਾਧੀ, ਇੱਥੇ ਬੂਹਾ ਭੰਨਣੇ ਲਾਇਆ ਸਾਡਾ।
ਉਹ ਸਰਪੰਚ ਸਾਹਿਬ, ਤੁਸੀਂ ਜਿੱਦਾਂ ਹੁੰਦੇ ਨਾ ਨਿਬੇੜੋ ਬਸ, ਮੈਂ ਇਹਦੇ ਤੋਂ ਬਹੁਤ ਦੁਖੀ ਏ।
ਮੈਂ ਇਹਦੇ ਤੋਂ ਦੁਖੀ ਆ।
ਤੁਸੀਂ ਦੱਸੋ ਹੁਣ ਕਿੱਦਾਂ ਕਰਨੀ ਇਹਨਾਂ ਦੀ, ਮੈਂਬਰ ਸਾਹਿਬ?
ਨਿਬੇੜੋ ਹੁਣ ਜਿੱਦਾਂ ਤੁਸੀਂ ਨਿਬੇੜਨਾ।
ਸਰਪੰਚ ਸਾਹਿਬ, ਕਰੋ ਕੋਈ ਹੱਲ, ਇਹ ਬਹੁਤ ਲੜਦਾ ਮੇਰੇ ਨਾਲ।
ਠੀਕ ਆ, ਤੁਹਾਡਾ ਨਾ ਤੁਸੀਂ ਮਿਸਤਰੀ ਸੱਦੋ ਤੇ ਇੱਟ ਮੰਗਾਓ ਤੇ ਤੁਹਾਡੀ ਪੰਚਾਇਤ ਬੈਠੀ ਆ ਤੇ ਤੁਹਾਡੀ ਕੰਧ ਮਰਵਾ ਦਿੰਦੇ ਆ। ਰੋਜ਼ ਦਾ ਤੁਹਾਡਾ ਝਿੰਜਰ ਮੁੱਕੂ ਤੁਹਾਡਾ, ਕਿਉਂ ਲੜਦੇ ਤੁਸੀਂ?
ਸਰਪੰਚ ਸਾਹਿਬ, ਇੱਕ ਗੱਲ ਹੋਰ ਜੇ।
ਹਾਂ, ਦੱਸੋ।
ਮੈਂ ਵਾਂ ਮੈਂ ਵਾਂ ਵੱਡਾ।
ਹੁਣ ਕਿਹੜੀ ਗੱਲ ਆ ਗਈ? ਹਾਂਜੀ।
ਇਹ ਆ ਨਿੱਕਾ।
ਅੱਛਾ।
ਇਹ ਆਂਦਾ ਕਿ ਮੈਨੂੰ ਇੱਧਰ ਦੀ ਸਾਈਡ ਦਾ ਚਾਹੀਦਾ, ਖੱਬੇ ਪਾਸੇ।
ਅੱਛਾ।
ਮੇਰਾ ਥਾਂ ਵਾ ਸੱਜੇ ਪਾਸੇ। ਫਿਰ ਉਹਦੇ 'ਚ ਇੱਕ ਚੀਜ਼ ਹੋਰ ਆ।
ਹਾਂਜੀ।
ਉਹਦੇ ਵਿੱਚ ਮੈਨੂੰ ਆਉਂਦੀ ਆ ਲੈਟਰਿੰਗ, ਫਿਰ ਇਹਨੂੰ ਨਹੀਂ ਆਉਂਦੀ, ਫਿਰ ਮੈਂ ਤੇ ਲੈਟਰਿੰਗ ਰੱਖੂੰਗਾ ਬਈ ਨਾਲ। ਮੈਂ ਫਿਰ ਇਹਨੂੰ ਨਹੀਂ ਉੱਧਰ ਵੜਨ ਦੇਣਾ। ਵੇਖੋ, ਤੁਸੀਂ ਵੀ ਸਮਝਦਾਰ ਜੇ ਸਰਪੰਚ ਸਾਹਿਬ, ਲੰਬਰਦਾਰ ਸਾਹਿਬ ਵੀ ਬੈਠੇ ਆ।
ਹਾਂਜੀ।
ਹੁਣ ਜਿਹੜੀ ਉਹ ਮੇਰੇ ਲੈਟਰਿੰਗ ਮੇਰੀ ਸਾਈਡ ਤੇ ਆਉਂਦੀ ਆ, ਇਹਦੇ ਸਾਈਡ ਤੇ ਲੈਟਰਿੰਗ ਤੇ ਨਹੀਂ ਨਾ ਆਈ। ਹੁਣ ਇਹਨੂੰ ਤੇ ਆਪਣੀ ਵੱਖਰੀ ਬਣਾਉਣੀ ਪਊਗੀ ਨਾ।
ਸਰਪੰਚ ਸਾਹਿਬ, ਮੇਰੇ ਹਿੱਸੇ ਆਉਂਦੀ ਹੈ ਲੈਟਰਿੰਗ।
ਯਾਰ, ਤੇਰੇ ਹਿੱਸੇ ਕਿੱਦਾਂ ਆ ਗਈ? ਲੈਟਰਿੰਗ ਤੇ ਮੇਰੇ ਆ।
ਮੇਰੇ ਹਿੱਸੇ ਆਉਂਦੀ, ਤੂੰ ਨਹੀਂ ਵੜਨਾ ਉੱਥੇ।
ਮੇਰੀ ਗੱਲ ਸੁਣੋ।
ਸਰਪੰਚ ਸਾਹਿਬ, ਜਾਂ ਤੇ ਲੈਟਰਿੰਗ ਸਾਂਝੀ ਰੱਖੋ।
ਸਾਂਝੀ ਦੋਵਾਂ ਦੀ।
ਸਾਂਝੀ ਰੱਖ ਲਓ ਦੋਵਾਂ ਦੀ।
ਮੈਂ ਨਹੀਂ ਬਈ, ਨਾ, ਸਾਂਝੀ ਨਹੀਂ ਰੱਖਣੀ। ਜਦੋਂ ਮੇਰੇ ਥਾਂ ਚ ਆਉਂਦੀ, ਮੈਂ ਸਾਂਝੀ ਕਿੱਦਾਂ ਰੱਖ ਲਾਂ? ਤੂੰ ਆਪਣੀ ਬਣਾ।
ਤੂੰ ਬਣਾ ਆਪਣੀ।
ਜਾ, ਮੇਰੀ ਲੈਟਰਿੰਗ ਆ।
ਮੇਰੇ ਹਿੱਸੇ ਆਉਂਦੀ ਆ।
ਮੇਰੀ ਲੈਟਰਿੰਗ ਆ।
ਯਾਰ, ਕੀ ਤੁਸੀਂ ਲੈਟਰਿੰਗ ਲੈਟਰਿੰਗ ਲਾਈ? ਤੁਸੀਂ ਮੇਰੀ ਲੈਟਰਿੰਗ ਕੱਢ ਦੇਣੀ ਆਪਦੀ ਗੱਲ ਕੇ।
ਓ ਬੱਲੇ ਸਰਪੰਚਾ ਤੇਰੇ, ਬੜਾ ਚਲਾਕ ਆ। ਅਸੀਂ ਤੇਰੇ ਕੋਲ ਹੋਰ ਫੈਸਲਾ ਕਰਾਉਣ ਆਏ ਆ। ਤੇਰਾ ਮਤਲਬ ਕਿ ਤੇਰੀ ਕੰਧ ਨਾਲ ਕੰਧ ਲੱਗਦੀ, ਤੂੰ ਸਾਡੀ ਲੈਟਰਿੰਗ ਤੇ ਮੱਲ ਮਾਰ ਲੇਗਾ?
ਵੇ ਚਵਲੋ, ਵੇ ਚਵਲੋ, ਸੋਚ ਸਮਝ ਕੇ ਗੱਲ ਕਰੋ। ਸਰਪੰਚ ਨੇ ਤੁਹਾਡੀ ਲੈਟਰਿੰਗ ਚੱਟਣ ਆਉਣਾ ਵਾ?
ਭੈਣ ਜੀ, ਇਹ ਕੀ ਕਹੀ ਜਾਣ ਡੇ ਤੁਸੀਂ?
ਭਾਜੀ, ਮੇਰਾ ਆਹ ਮਤਲਬ ਹੀ ਕਿ ਅਸੀਂ ਇਹਨਾਂ ਦੀ ਲੈਟਰਿੰਗ 'ਚ ਹੱਗਣ ਜਾਣਾ ਵਾ?
ਓਏ, ਉਹ ਜਾ ਦਫਾ ਹੋ ਜਾ ਇੱਥੋਂ ਓਏ, ਸਾਲੇ ਨਾ ਹੋਣ ਤੇ। ਭੱਜੋ ਇੱਥੋਂ, ਜਾ ਕੰਧ ਮਾਰੋ ਜਾ ਕੇ ਤੇ ਤੁਹਾਡਾ ਫੈਸਲਾ ਹੀ ਆ।
ਚਲੋ ਤਿੱਤਰ ਹੋ ਜਾਓ ਇੱਥੋਂ।
ਨਿਕਲ ਜਾਓ।
ਚਲੋ ਆਪਣੇ ਆਪਣੇ ਘਰਾਂ ਨੂੰ।
ਮੈਂ ਤੁਹਾਡੀ ਲੈਟਰਿੰਗ ਦਾ ਅਚਾਰ ਪਾਉਣਾ ਵਾ? ਤਾਂ ਦਫਾ ਹੋ ਜਾਓ, ਭੱਜੋ, ਕੰਧ ਮਾਰੋ।
ਉਹ ਮੇਰੀ ਗੱਲ ਸੁਣੋ ਸਰਪੰਚ ਸਾਹਿਬ, ਚਲੋ ਮੰਨਦੇ ਆ, ਮੰਨਦੇ ਆ, ਚਲੋ ਆਪਾਂ ਚੱਲ ਜਾਂਦੇ ਆ, ਪਰ ਇਹਨੂੰ ਕਹੋ ਕਿ ਆਪਣੀ ਲੈਟਰਿੰਗ ਅਲੱਗ ਬਣਾਓ।
ਤੁਹਾਡਾ ਫੈਸਲਾ ਹੀ ਆ।
ਤੂੰ ਆਪਣੀ ਵੱਖਰੀ ਬਣਾ ਨਾ।
ਤੂੰ ਆਪਣੀ ਵੱਖ ਬਣਾ।
ਤੂੰ ਬਣਾ ਵੱਖਰੀ।
ਠੀਕ ਆ ਸਰਪੰਚ ਸਾਹਿਬ, ਸਾਡਾ ਫੈਸਲਾ ਹੀ ਫੈਸਲਾ ਵਾ, ਇਹ ਆਪਣੀ ਵੱਖਰੀ ਬਣਾਊ ਹੁਣ, ਠੀਕ ਆ?
ਤੂੰ ਆਪਣੀ ਵੱਖਰੀ ਬਣਾ।
ਮੇਰੀ ਤੇ ਬਣੀ ਬਣੀ, ਤੂੰ ਆਪਣੀ ਵੱਖਰੀ ਬਣਾ।
ਤੂੰ ਬਣਾ।
ਲੈ, ਆ ਤੀਜੀ ਕੌਣ ਆ ਗਈ?
ਲੈ, ਤੁਸੀਂ ਮੇਰੇ ਬਿਨਾਂ ਫੈਸਲਾ ਕਰ ਲੈਣਾ।
ਇਹ ਕੌਣ ਆ ਗਈ ਹੁਣ ਕੁੜੀ?
ਇਹ ਕੌਣ ਆ?
ਉਹ ਸਰਪੰਚ ਸਾਹਿਬ, ਇਹ ਨਾ ਸਾਡੀ ਇਕਲੌਤੀ ਦਾ ਕਪੱਤੀ ਭੈਣ ਆ।
ਲਓ ਜੀ, ਕਰ ਲੋ ਘਿਓ ਨੂੰ ਭਾਂਡਾ।
ਉਹ ਮੂਰਖੋ, ਤੁਸੀਂ ਦੋ ਤੇ ਕਮਰੇ ਆ, ਤੁਸੀਂ ਤੇ ਵੰਡਾ ਪਾ ਲਿਆ, ਤੇ ਆ ਜਿਹੜੀ ਕੁੜੀ ਇਹ ਕਿੱਥੇ ਜਾਊਗੀ?
ਕੋਈ ਨਾ ਸਰਪੰਚ ਸਾਹਿਬ, ਅਸੀਂ ਇਹਦਾ ਵੀ ਕੁਝ ਸੋਚਿਆ ਵਾ।
ਵੇ ਵੇਖਿਓ ਕਿਤੇ ਜਾਇਦਾਦ ਦੇ ਵਿੱਚ ਭੈਣ ਦਾ ਕਤਲ ਨਾ ਕਰ ਦਿਓ।
ਜਾਇਦਾਦ ਤੇ ਇਉਂ ਕਹਿਣ ਡਈ ਜਿੱਦਾਂ 25 ਮਰਬਿਆਂ ਦੀ ਮਾਲਕ ਹੁੰਦੀ ਹੈ।
ਹਾਂਜੀ, ਹੁਣ ਤੁਸੀਂ ਕੀ ਸੋਚਿਆ ਕੁੜੀ ਦਾ?
ਕੋਈ ਨਾ ਸਰਪੰਚ ਸਾਹਿਬ, ਵਿਆਹ ਕੇ ਤੋਰ ਦਾਂਗੇ ਅਸੀਂ।
ਬਸ ਹੋ ਗਿਆ ਕੰਮ?
ਹੋ ਗਿਆ।
ਲੈ, ਵਿਆਹ ਤਾਂ ਮੈਂ ਇੰਨੀ ਛੇਤੀ ਨਹੀਂ ਕਰਾਉਂਦੀ, ਜਾਇਦਾਦ 'ਚ ਹਿੱਸਾ ਲੈ ਕੇ ਹੀ ਛੱਡੂੰਗੀ।
ਹਾਂ ਕਾਕਾ, ਹੁਣ ਤੁਸੀਂ ਕੀ ਸੋਚਿਆ? ਉਹ ਤਾਂ ਕਹਿੰਦੀ ਕੁੜੀ ਮੈਂ ਵਿਆਹ ਨਹੀਂ ਕਰਾਉਣਾ, ਹੁਣ ਤੂੰ ਦੱਸ ਤੂੰ ਕੀ ਕਰਨਾ? ਕੀ ਗੱਲ, ਹੁਣ ਬੁਰਤੀ ਬੰਦ ਹੋ ਗਈ ਤੁਹਾਡੀ? ਉਹ ਮੂਰਖੋ, ਮੈਨੂੰ ਤੁਹਾਡਾ ਨਹੀਂ ਆ ਫਿਕਰ, ਮੈਨੂੰ ਤਾਂ ਉਹ ਕੁੜੀ ਦਾ ਤਰਸ ਆਉਂਦਾ ਵਾ। ਬਾਕੀ ਕੋਈ ਨਹੀਂ ਕੁੜੀਏ, ਪੁੱਤ ਮੈਂ ਤੇਰਾ ਕਰੂ ਹੱਲ।
ਮੰਨਦੇ ਆ ਸਰਪੰਚ ਸਾਹਿਬ, ਤੁਸੀਂ ਹੱਲ ਕਰ ਦੋਗੇ। ਮੇਰਾ ਥਾਂ ਤੇ ਮੇਰੇ ਵੱਲ ਆ ਗਿਆ, ਇਹਦਾ ਇਹਦੇ ਵੱਲ ਚੱਲ ਗਿਆ, ਫਿਰ ਕੁੜੀ ਦਾ ਕੀ ਬਣੂਗਾ? ਕੀ ਕਿੱਥੇ ਪਾ ਕੇ ਦੋਗੇ ਇਹਨੂੰ ਕੋਠਾ ਤੁਸੀਂ?
ਹਾਂ, ਦੱਸੋ ਸਰਪੰਚ ਸਾਹਿਬ।
ਆਹੋ, ਦੱਸੋ ਕੁਛ ਹੁਣ ਸਾਨੂੰ।
ਦੱਸੋ ਕੁਝ।
ਮੂਰਖੋ, ਮੇਰੀ ਗੱਲ ਸੁਣੋ, ਦੋਵਾਂ ਕੋਠਿਆਂ ਦੀ ਛੱਤ ਤੇ ਇੱਕ ਹੀ ਆ ਨਾ?
ਹਾਂਜੀ ਹਾਂਜੀ।
ਤੇ ਛੱਤ ਦੇ ਉੱਤੇ ਕੋਠਾ ਮੈਂ ਕੁੜੀ ਨੇ, ਪੁੱਤ ਤੇਰੇ ਨਾਲ ਵਾਅਦਾ ਕਰਦਾ, ਮੈਂ ਪਾ ਕੇ ਦਊ ਛੱਤ ਤੈਨੂੰ ਉੱਤੇ ਕੋਠਾ, ਠੀਕ ਆ?
ਸਰਪੰਚ ਸਾਹਿਬ, ਵਾਅਦਾ ਤੁਸੀਂ ਉਦੋਂ ਵੀ ਕੀਤਾ ਸੀ ਲੈਟਰਿੰਗ ਬਣਾਉਣ ਦਾ, ਉਦੋਂ ਵੀ ਸਾਨੂੰ ਆਪਣੇ ਕੋਲ ਲੋਨ ਚੁੱਕ ਕੇ ਸਾਨੂੰ ਹੀ ਬਣਾਉਣੀ ਪਈ ਲੈਟਰਿੰਗ।
ਕੁੜੀਏ, ਕੋਈ ਨਹੀਂ, ਟੈਨਸ਼ਨ ਨਾ ਲੈ, ਅੱਗੇ ਤੇ ਤੁਹਾਡਾ ਲਿਸਟ 'ਚ ਨਾਂ ਹੀ ਨਹੀਂ ਤੇ ਮੈਂ ਕਿੱਥੋਂ ਬਣਾ ਦਿੰਦਾ? ਹੁਣ ਮੈਂ ਤੇਰੀ ਸਾਰੀ ਕਸਰ ਕੱਢ ਦੂੰਗਾ, ਤੈਨੂੰ ਛੱਤ ਪਵਾ ਕੇ ਦਊਗਾ, ਟੈਨਸ਼ਨ ਨਾ ਲੈ ਤੂੰ।
ਚਲੋ ਮੰਨਦੇ ਆ ਸਰਪੰਚ ਸਾਹਿਬ ਤੁਹਾਡੀ ਗੱਲ ਕਿ ਛੱਤ ਵੀ ਪੈ ਜਾਊਗੀ, ਤੁਸੀਂ ਪਵਾ ਵੀ ਦਓਗੇ, ਪਰ ਉਹ ਗੱਲ ਹੁਣ ਸਾਨੂੰ ਇਹ ਕਰੇ ਕਿ ਵਿਆਹ ਤੋਂ ਬਾਅਦ ਇਹ ਕੁੜੀ ਸਾਨੂੰ ਕਮਰਾ ਕਿਹਨੂੰ ਦੇ ਕੇ ਜਾਊਗੀ? ਜਾਂ ਮੈਂ ਰੱਖੂੰਗਾ ਤੇ ਜਾਂ ਇਹ ਰੱਖੂਗਾ, ਜਾਂ ਤਾਂ ਫਿਰ ਮੈਂ ਹੀ ਰੱਖੂੰਗਾ ਕਿਉਂਕਿ ਮੈਂ ਘਰ ਚੋਂ ਵੱਡਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਅਸੀਂ ਅੱਜ ਤੁਹਾਨੂੰ ਪੰਚਾਇਤ ਘਰ ਲੜਾਈ ਹੁੰਦੀ ਵਿਖਾਉਂਦੇ ਆ, ਤੇ ਚਲੋ ਜੀ ਆਜੋ ਸਾਰੇ।
ਟੈਨਸ਼ਨ ਨਾ ਲੈ।
ਦੇਖੋ ਜੀ ਸਾਰੇ ਜਣੇ, ਪੰਚਾਇਤ ਘਰ ਲੜਾਈ ਚੱਲ ਰਹੀ ਹੈ ਤੇ ਅੱਜ ਤੁਹਾਨੂੰ ਆਪਾਂ ਸਾਰੇ ਜਣੇ ਸਾਰਾ ਵਲੋਗ ਵਿਖਾਵਾਂਗੇ ਤੇ ਪੂਰੀ ਐ ਤੁਹਾਨੂੰ ਆਨੰਦ ਆਉਣਗੇ। ਕੁਰਕੁਰੇ ਕੋਕ ਲੈ ਕੇ ਬਹਿ ਜਾਓ ਸਾਰੇ ਜਣੇ ਤੇ thank you ਜੀ, ਚੈਨਲ ਸਬਸਕ੍ਰਾਈਬ ਕਰਕੇ ਜਾਇਓ।
ਤੂੰ ਕਿੱਦਾਂ ਰੱਖੇਂਗਾ? ਮੈਂ ਰੱਖਾਂਗਾ।
ਉਹ ਮੈਂ ਰੱਖੂੰਗਾ, ਤੂੰ ਕੌਣ ਹੁੰਨਾ ਆ? ਮੈਂ ਵੱਡਾ ਆ।
ਤੂੰ ਕੌਣ ਹੁੰਦਾ ਵਾ? ਮੈਂ ਰੱਖਾਂਗਾ।
ਮੈਂਬਰ ਸਾਹਿਬ, ਇਹ ਕੁੜੀ ਦਾ ਧਿਆਨ ਰੱਖਣਾ ਤੁਸੀਂ ਖਾ ਕਰਕੇ, ਵੱਡੇ ਤੁਸੀਂ।
ਨਹੀਂ ਨਹੀਂ, ਐਰਕਾਂ ਇਹਨੂੰ ਬਣਾ ਕੇ ਦਿੰਦੇ
ਹਾਂਜੀ।
ਤੈਨੂੰ ਇੱਕ ਵਾਰੀ ਦੱਸਤਾ ਨਾ, ਮੈਂ ਰੱਖੂੰਗਾ ਕਮਰਾ ਉੱਤੇ, ਨਾਲੇ ਛੱਤ ਵਾਲੇ ਕਮਰੇ 'ਚ ਏਸੀ ਲਾ ਕੇ ਮਜ਼ੇ ਨਾਲ ਹਵਾ 'ਚ ਸੋਇਆ ਕਰਨਾ ਮੈਂ।
ਕੋਈ ਗੱਲ ਨਹੀਂ ਸਰਪੰਚ ਸਾਹਿਬ, ਮੈਂ ਕੂਲਰ ਨਾਲ ਹੀ ਸਾਰ ਲਿਆ ਕਰੂੰਗਾ।
ਕੂਲਰ ਨਾਲ ਸਾਰ ਲਓ ਇੱਥੇ। ਉਹ ਮੇਰਾ ਵਾ ਬਸ, ਕੁੜੀ ਨੂੰ ਪੁੱਛ।
ਤੂੰ ਪੁੱਛ ਕੁੜੀ ਕੋ।
ਤੂੰ ਪੁੱਛ ਲੈ ਕੁੜੀ ਨੂੰ।
ਤੂੰ ਹੀ ਪੁੱਛ ਲੈ ਆਪੇ ਹੀ।
ਦੱਸ ਦਿੰਦੀ ਹੈ ਜਦੋਂ ਵਿਆਹੀ ਜਾਊਗੀ ਕਿਹਨੂੰ ਦਊਗੀ ਕਮਰਾ।
ਤੁਸੀਂ ਤੇ ਮੇਰਾ ਕੁਝ ਸੋਚਣ ਨਹੀਂ ਦੇ, ਤੁਹਾਨੂੰ ਤੇ ਕਮਰੇ ਦੀ ਪਈ। ਮੈਂ ਮੇਰਾ ਕਮਰਾ ਕਿਸੇ ਨੂੰ ਨਹੀਂ ਦੇਣਾ, ਠੀਕ ਆ? ਮੈਂ ਵਿਆਹ ਕਰਾ ਕੇ ਜਾਊਂਗੀ ਨਾ ਤੇ ਕਮਰੇ ਸਾਰੇ ਇੱਟਾਂ ਲੈ ਕੇ ਜਾਊਂਗੀ, ਤੋੜ ਕੇ ਜਾਊਂਗੀ।
ਉਹ ਮੂਰਖੋ, ਮੇਰੀ ਗੱਲ ਸੁਣੋ, ਅਜੇ ਨਾ ਕੋਈ ਕਮਰਾ ਬਣਿਆ, ਨਾ ਲੈਣਾ ਨਾ ਦੇਣਾ, ਤੂੰ ਏਸੀ ਵੀ ਲਾ ਲਿਆ ਤੇ ਤੂੰ ਕੂਲਰ ਵੀ ਲਾ ਕੇ ਬਹਿ ਗਿਆ ਵਾ। ਕੁੜੀਏ, ਪੁੱਤ ਤੇਰੇ ਨਾਲ ਵਾਅਦਾ ਵਾ, ਤੈਨੂੰ ਪੱਕਾ ਐਤਕਾ ਕਮਰਾ ਬਣਾ ਕੇ ਦਵਾਂਗੇ, ਠੀਕ ਆ? ਪੰਚਾਇਤ ਬੈਠੀ ਆ, ਸਾਰੇ ਬੈਠੇ ਲੰਬੜਦਾਰ, ਮੈਂਬਰ ਸਾਹਿਬ, ਤੈਨੂੰ ਕਮਰਾ ਪੱਕਾ ਬਣਾ ਕੇ ਦਵਾਂਗੇ, ਤੇਰੇ ਨਾਲ ਵਾਅਦਾ।
ਉਹ ਵੇਖਿਓ ਸਰਪੰਚ ਸਾਹਿਬ, ਕਿਤੇ ਲੈਟਰਿੰਗ ਵਾਂਗੂ ਫੇਰ ਇਹਨਾਂ ਨਾਲ ਲੋਨ ਚੁੱਕਣਾ ਪਵੇ ਸਾਨੂੰ।
ਜਾ ਭਾਜੋ ਉੱਠ ਕੇ ਓਏ, ਤਿੱਤ ਬਣ ਜਾਓ ਇੱਥੋਂ, ਮੁੜ ਕੇ ਨਾ ਵੜਿਓ ਇੱਥੇ। ਮੈਂ ਤਾਂ ਅੱਕ ਗਿਆ ਤੁਹਾਡੀਆਂ ਗੱਲਾਂ ਸੁਣ ਸੁਣ ਕੇ, ਤੁਹਾਡੀਆਂ ਸਿਰ ਖਾਦਾ ਤੁਸੀਂ, ਦਫਾ ਹੋ ਜਾਓ ਇੱਥੋਂ।
ਲੱਲਾ ਬਣਾ ਲਿਆ ਕਮਰਾ।
ਜਾਓ ਜਾਓ, ਤਿੱਤਰ ਹੋ।
ਚੱਲ ਫਿਰ। ਸਰਪੰਚ ਸਹੀ ਆ, ਗਲਤ ਤੂੰ ਆ।
ਤੂੰ ਗਲਤ ਆ।
ਤੇਰੇ ਕਰਕੇ ਨਹੀਂ ਕਮਰਾ ਬਣਿਆ।
ਹੂੰ।
ਕਮਲਿਆ ਬਣ ਜਾਂਦਾ ਤਾਂ ਦੋਵਾਂ ਇਕੱਠਿਆਂ ਰਿਹਾ ਕਰਨਾ।
ਚਲੋ ਚਲੋ, ਬਾਹਰ ਜਾ ਕੇ ਲੜਿਓ, ਬਾਹਰ ਜਾ ਕੇ।
ਚੱਲ ਚੱਲ।
ਜਾਓ।
ਤੇਰੀਆਂ ਕਰਤੂਤਾਂ ਕਰਕੇ ਬਣਿਆ ਨਹੀਂ ਕਮਰਾ, ਨਹੀਂ ਤੇ ਬਣ ਜਾਣਾ ਸੀ।
ਉਹ ਸਰਪੰਚ ਸਹੀ ਸੀਗਾ, ਠੀਕ ਹੈ, ਜੇ ਕਮਰਾ ਬਣ ਜਾਂਦਾ ਤਾਂ ਅਸੀਂ ਰਲ ਕੇ ਰਹਿਣਾ ਸੀ।
ਰਹਿਣਾ ਹੀ।
ਲੈ ਤੁਸੀਂ ਫੇਰ ਸਾਂਝੇ ਹੋ ਗਏ। ਸਰਪੰਚ ਦੀ ਸਲਾਹ ਚੰਗੀ ਸੀ, ਤੁਸੀਂ ਤੇ ਫੇਰ ਇਕੱਠੇ ਹੋ ਗਏ, ਮੈਂ ਫੇਰ ਕੱਲੀ ਦੀ ਕੱਲੀ। ਲੈ ਹੁਣ ਮੈਂ ਵੇਖਦੀ ਤੁਸੀਂ ਕੰਧ ਕਿੱਦਾਂ ਮਾਰਦੇ ਆਪਣੇ ਵਿਹੜੇ 'ਚ।
ਮਾਰਨੀ ਕਿੱਦਾਂ ਵਾ? ਇਦੋਂ ਮਿਸਤਰੀਆਂ ਨੇ ਮਾਰਨੀ ਆ ਕਿ ਅਸੀਂ ਮਾਰਨੀ ਕੰਧ?